ਸਾਡੇ ਕੋਲ ਖੜੇ ਹੋ ਜੀ ਆ ਬਾਬਾ ਜੀ ਦੀਆਂ ਵੱਡੇ ਬਾਦ ਸਾਹਿਬ ਦੀਆਂ ਸੜਕਾਂ ਨੇ ਸਕੂਲ ਨੇ ਪਹਿਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ ਜਿੰਨੇ ਕੰਮ ਸਾਡੇ ਨੇ ਉਹਨਾਂ ਦੇ ਮੌਕੇ ਹੀ ਹੋਏ ਸਾਡੇ ਆਪਣੇ ਮੋਟਕਾਰ ਹੋਏ ਨੇ ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਜੀ ਮਸਲਾ ਰਿਹਾ ਸਾਡਾ ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ ਬਾਕੀ ਰਹਿ ਗਈ ਜਿਹੜੀ ਰਹਿੰਦੀ ਸੀ ਜੀ ਦੂਜੀ ਕਾਂਗਰਸ ਪਾਰਟੀ ਨੇ ਉਲਟਪਲ ਕਰਕੇ ਸਾਡੇ ਸਾਡੀਆਂ ਗਰਦੋਰੀਆਂ ਵਿੱਚ ਜਿਹੜੀ ਹੁਣ ਸਾਡੇ ਨਾਮ ਤੇ ਗਰਦੋਰੀਆਂ ਵੀ ਆ ਗਈਆਂ ਅਸੀਂ ਇਹ ਚਾਹੁੰਦੇ ਆ ਜੀ ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਦੇ ਮਿਹਰਬਾਨੀ ਕੀਤੀ ਜਾਵੇ ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਦੇਖਿਓ ਜੀ ਆ ਜਿਹੜਾ ਹਾਲਾਤ ਨੇ ਸਾਡੇ ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਡੇ ਗਾਂ ਟੀ ਵੀ ਮੈਸੇ ਕੋਈ ਕਹਿੰਦਾ ਉਹਨੂੰ ਪਤਾ ਕੋਈ ਹੋਰ ਜਮਾਨ ਕਰਵਾਣ ਤੱਕ ਇੰਨਾ ਨਹੀਂ ਬੈਂਕੀ ਕੈਬਨਟ ਨੂੰ ਸਰਕਾਰ ਨਾਲ ਕੋਈ ਨਾ ਕਰਦਾ ਪਹਿਲੇ ਥੋੜੀ ਮੈਂ ਸਾਰੇ ਬਾਰਡਰ ਪੱਟੀ ਦੀ ਆਈਸ ਪਾਸੀਆ ਠੀਕ ਆ ਪੱਕੀ ਕਰਦੇ ਜੀ ਕਰਦੇ ਇੱਕ ਦਾ ਸਾਧਨ ਕਰਦੇ ਜਿੰਨੇ ਤਰੀਕ ਨਾਲ ਜੋ 20 ਪੱਕੇ ਸੀਮੰਟ ਦੇ ਬੰਦ ਹੋ ਗਏ ਜੁਮੇਸ ਕੋਈ ਸਟੀਲ ਪਾ ਕੇ ਨਾ ਇੱਕ ਟੁੱਟ ਨਾ ਮੇਰੀ 5 6 ਅੱਗ ਆ ਨਹੀਂ ਬਣ ਉਹ ਆ ਜਰੂਰੀ ਹੈ ਤੇ ਹੋਰ ਕੋਈ ਹੁਣੀ ਤੁਹਾਨੂੰ ਕੀਤੀ ਦੀ ਲੋੜ ਹੈ ਕੋ ਦੱਸੋ ਨਹੀਂ ਜੀ ਹੁਣ ਇਕੱਠਾ ਮੇਰੇ ਵੀ ਦੇਤੇ ਇਕੱਠਾ ਭੇਜਿਆ ਅੱਜ ਪਹੁੰਚਿਆ ਬੜੀ ਲੇਟ ਉਹਦੇ ਨਾਲ ਲੇਟ ਜੀ ਇੱਕ ਉਹ ਆਪਾਂ ਯੂ ਪ੍ਰੋਬਲਮ ਅਸੀਂ ਕੀਤੀ ਸੀ ਪਰ ਉਸੇ ਕੰਤੇ ਹੀ ਕੰਮ ਕਰਨਾ ਰਾਜਨੀਤਿਕ ਨੇ ਦੱਸਿਆ ਕਿ ਕੋਈ 200 ਰੁਪਿਆ ਪੈਸਾ ਨਹੀਂ ਆਇਆ ਕਿ ਆਪਣੇ ਖਾਤਿਆਂ ਲੈ ਕੇ ਹੁੰਦਾ ਹੈ ਕੰਮ ਆਇਆ ਜੀ ਕੰਮ ਕੰਮ ਕਿ ਜੀ ਸਾਰਾ ਅਸੀਂ ਕੀ ਕਰਾਂਗੇ ਦੋ ਸਰਕਾਰ ਬਣੇਗੀ ਨਾ ਨਗਰਿੰਦਪੁਰ ਪੜਚਾ ਦੇ ਕੇ ਹਾਂ ਜੀ ਉਹ ਪੈਸਾ ਵਾਪਸ ਤੁਹਾਨੂੰ ਕਢਾਵਾਗੇ ਉਹਨਾਂ ਨੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ ਉਹਦੇ ਨਾਂ ਦੇ ਪਿਆ ਪਿਆ ਕਿੰਨੇ ਦਾ ਮਤਲਬ ਪਾ ਦੇ ਪੈਸੇ ਉਹ ਆਪਣੇ ਪਾਸੇ ਸਾਰੇ ਕਢ ਕੇ ਵਾਪਸ ਦੇਣਾ ਬਾਦਲ ਕਾ ਤੇ ਜਿਲਾਨਾ ਬਾਦਲ ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਇਹਦਾ ਵੱਡਾ ਕਾਰਨ ਹੈ ਜਿਹਦਾ ਮਾਨੂਪੁਰ ਡੈਮ ਬਣਿਆ ਆਪਣਾ ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਉਹ ਇਹ 6 ਮਹੀਨੇ ਪਹਿਲੇ ਅਫਸਰਾਂ ਨੇ ਲਿਖ ਕੇ ਦਿੱਤਾ ਸੀ ਕਿ ਜੀ ਡੈਮ ਕਮਜ਼ੋਰ ਹੋ ਗਿਆ ਜਿੰਨ ਪੈਸਾ ਦਿਓ ਤਗੜੇ ਕਰਵਾਉਂਦੇ ਪਰ ਭਗਵੰਤਬਾਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ ਦੇਖੋ ਅੱਜ ਜਿਹੜੇ ਫਲੱਡਸ ਆਏ ਆ ਪੰਜਾਬ ਵਿੱਚ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ ਨਿਲੈਕੀ ਨਾ ਨਹੀਂ ਹੈ ਵਡੇ ਪਾਦਲ ਸਾਹਿਬ 4 ਮਹੀਨੇ ਪਹਿਲੇ ਬਰਸਾਤਾ ਨੂੰ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਭ ਦੇ ਦਿੰਦੇ ਸੀ ਪੱਕੇ ਬੰਦ ਕਰ ਦਿਓ ਜਿੱਥੇ ਆਪਣਾ ਮਹਿਰਾ ਦੇ ਵਿੱਚੋਂ ਕਟਨੀਆ ਮਿੱਟੀ ਉਹ ਕਢਾ ਦਿਓ ਸੋ ਦੈਟ ਪਾਣੀ ਕੱਫਦਾ ਰਹਿ ਸਕੇ ਸਰ ਇਹ ਮੈਂ ਚਾਹੁੰਦਾ ਇਹ 4 ਸਾਲ ਦੀ ਮੀਟਿੰਗ ਦਿੱਤੀ ਦੀ ਕਿਰਪਾ ਨਾਲ ਜੀ ਇਹਦੇ ਮਾਰੇ ਸਾਰਾ ਨੁਕਸਾਨ ਹੋ ਗਿਆ ਇੱਕ ਉਹ ਨਲਾਕੀ ਆ ਪਾਪ ਹੈ ਹਾਂ ਹਾਂ ਸਾਫ ਕੀਤਾ ਹੈ ਭਗਵਾਨ ਜੀ ਮਾਨ ਨੇ ਸਰਕਾਰ ਨੇ ਬਾਦਲ ਸਾਹਿਬ ਤੁਸੀ ਮਨੋਰ ਮਨੋਰ ਲੋਟਰੀ ਤਾਂ ਸ਼ੁਰੂ ਕੀਤਾ ਹੈ ਲੋਕਾਂ ਦੀ ਆਵਾਜ਼ ਚੁਣ ਲਈ ਉਹ ਉਹਨਾਂ ਦੇ ਖੁਸ਼ੀ ਕਰਨ ਦੀ ਮਦਦ ਕਰਨ ਦੀ ਹੋਣ ਜਗਾ ਜਗਾ ਸਾਰੇ ਜ਼ਿਲ੍ਹਿਆਂ ਤੋਂ ਪ੍ਰੈਸ਼ਰ ਲੱਗਿਆ ਆ ਸਾਡਾ ਫਰਕ ਅੱਗੇ ਕੋਈ ਨਹੀਂ ਬਾਪਾ ਸਾਡਾ ਪਰਿਵਾਰ ਹੈ ਬਾਦਲ ਸਾਹਿਬ ਵੱਡੇ ਬਾਦਲ ਸਾਹਿਬ ਇਹ ਕਰਦੇ ਨਹੀਂ ਕਰਦੇ ਹੁੰਦੇ ਸੀ ਅੱਜ ਤਾਂ ਕੋਈ ਉਹਨਾਂ ਦੇ ਦੱਸਿਓ ਕਦਮ ਲੈਣਾ ਚਾਹ ਰਹੇ ਆ ਜਿੱਥੋਂ ਤੱਕ ਅਸੀਂ ਕਰ ਸਕਦੇ ਅਸੀਂ ਜਰੂਰ ਹਰ ਕਿਸਮ ਦੀ ਮੈਂ ਆਪਣੇ ਪਾਰਟੀ ਵਰਕਰਾਂ ਦੀ ਜਿੰਦੀ ਲਈ ਆ ਮੈਂ ਕਿ ਜੋ ਕਿਸੇ ਲੋੜ ਹੈ ਕਿਸੇ ਵਰਕਰ ਦੀ ਮੈਂ ਤਾਂ ਜਦੋਂ ਪਾਣੀ ਥੱਲੇ ਚਲੇ ਗਿਆ ਕਿ ਤੁਹਾਨੂੰ ਅਸੀਂ ਦੇ ਬੰਦ ਬੰਨੇ ਹੋਏ ਅਸੀਂ ਟਰੈਕਟਰ ਵੀ ਭੇਜਾਂਗੇ ਫੋਕ ਲੈਣਾ ਵੀ ਭੇਜਾਂਗੇ ਤੁਹਾਡੇ ਕੋਲੇ ਜੀ 14 500 ਦਾ ਥੋੜਾ ਬੰਨ ਆਪਾਂ ਜੰਗੀ ਦਾ ਲਾਵਾ ਸਾਹਿਬ ਬੱਦੀ ਨਹੀਂ ਕੋਈ ਜੇ ਤੁਸੀਂ ਰਾਤ ਨੂੰ ਗੱਲ ਵੀ ਪਤਰੀਆਂ ਮੁਰਗੀਆਂ ਦੀ ਗੱਲ ਕਰ ਰਹੀ ਸੀ ਮਾਨ ਸਾਹਿਬ ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਤੇ ਉਹ ਪੱਤਰਕਾਰ ਉਹ ਕਹਿੰਦੇ ਸੁਖੀ ਸਾਹਿਬ ਨੂੰ ਪੁੱਛੋ ਯਾਰ ਮੈਂ ਪਪਾ ਜੀ ਮਾੜਾ ਦੇਖਦਾ ਕੋਰਤ ਵਾਲੇ ਦੇਖੀ ਆਈ ਪੀ ਮੁੱਖ ਤੇ ਨਲਾਇਕ ਤੇ ਮੈਂ ਕਿਹਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਬਾਜਾ ਸਾਹਿਬ ਇਸ ਕੇ ਨੇ ਗੱਲ ਨਹੀਂ ਕੁਐਸਚਨ ਹੈ ਤੁਹਾਡੇ ਸਿਰ ਕਿਉਂ ਪਾਂਡਾ ਬੋਲਦੇ ਪਏ ਨੇ ਕਿ ਤੁਸੀਂ ਸਾਹਮਣਾ ਸਰ ਆ ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕੀ ਹੈਗੀ ਆ ਬਾਦਲ ਸਾਹਿਬ ਤੋਂ ਪੁੱਛੋ ਮੈਨੂੰ ਕਿਉਂ ਪੁੱਛੋ ਬੋਲੇ ਤਾਂ ਆ ਸੀ ਵਾਦੇ ਤਾਂ ਇਹਨੇ ਕੀਤੇ ਸੀ ਕਿਉਂਕਿ ਸਕੀ ਜਾਂਦਾ ਉਹ ਅੱਜ ਦਿਨੇ ਸ਼ਰਾਬ ਪੀ ਲੈਂਦਾ ਅੱਜ ਵੀ ਕੱਲ ਕਿਤੇ ਫਿਰ ਤੁਸੀਂ ਸੱਚਾ ਸ਼ਰਾਬ ਦਾ ਉਹ ਜਿਹੜਾ ਦੱਤੀਆ ਸ਼ਰਾਬ ਦਾ ਦਿਨੇ ਮੁੱਖ ਮੰਤਰੀ ਸ਼ਰਾਬ ਪੀਏ ਉਹ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਕੋਈ ਫਿਕਰ ਨਹੀਂ ਉਹਨਾਂ ਨੂੰ ਸੋਚ ਰਹੀ ਬਾਦਲ ਯਾਰ ਆਉਂਦਾ ਮੈਂ ਤਾਂ ਕਹਿੰਦਾ ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿਹਾੜੂ ਦੇ ਕੰਨਾਂ ਲਿਖਿਆ ਸੀ ਇੱਕ ਮੌਕੇ ਤੇ ਉਹ ਕੇਜਰੀਵਾਲ ਕਿੱਥੇ ਹੈ ਬਾਦਲ ਸਾਹਿਬ ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਹੈ ਬਾਦਲ ਸਾਹਿਬ ਤੁਹਾਡੇ ਸਾਹਮਣੇ ਸਾਥ ਟੀਮ ਵਾਸਤੇ ਕਿਉਂ ਹੁੰਦੇ 70000 ਦੇ ਨਾਲ ਜਿਹੜੀਆਂ ਪੱਟੀਆਂ ਪੱਤੀਆਂ ਕਿੱਥੇ ਗਿਆ ਸੀ ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਹੈ ਕਿ ਇਹ ਪੱਟੀਆਂ ਫਿਰ ਪੱਤੀਆਂ ਹੋਣਗੀਆਂ ਸੋਪੀਆਂ ਪਹਿਲੀ ਕੈਬਨਿਟ ਮੀਟਿੰਗ ਜਦੋਂ ਸਰਕਾਰ ਜਨਾਲੇ ਉਹ ਬਾਦਲ ਸਾਹਿਬ ਤੋਂ ਬਿਨਾ ਕੁਝ ਮੈਂ ਤੁਹਾਨੂੰ ਸਹੀ ਦੱਸਾਂ ਉਹ ਜਾ ਬਚੂਗਾ ਕਾਂ ਭੱਜੂਗਾ ਜੀ ਆਪਾਂ ਖੇਤਰੀ ਪਾਰਟੀ ਕਾਲੀੰਦ ਨੂੰ ਲੈ ਕੇ ਆਵਾਂਗੇ ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਹਰ ਫੜਨ ਵਾਲੇ ਸਾਡੀ ਨੇ ਇਹ ਸਾਨੂੰ ਇਹ ਦਾਨ ਵੇਚ ਦੇ ਕੇ ਜਾਓ ਪੱਕਾ ਮੈਨੂੰ ਗਰੰਟੀ ਹੈ ਤੁਸੀਂ ਮੰਨਦੇ ਕੋਈ ਗਰੀਬ ਬੰਦੇ ਦੇ ਪਾਦੇ ਸਰ ਲੱਖ ਬੰਦੇ ਚਲੋ ਜੀ